ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਹੈਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਫੈਮਿਲੀ ਮਿਲ ਰਹੀ ਹੈ।
ਸਿਕਿਉਰਿਟੀ ਥੋੜਾ ਪਲੀਜ਼। ਉਹਨਾਂ ਦੇ ਨਾਲ ਉਹ ਭਾਈ ਧੱਕੇ ਨਾਲ ਮਾਰ, ਧੱਕੇ ਨਾਲ ਮਾਰ। ਖੇਡ ਜਗਤ ਦੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖਾਂ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਹੈਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਫੈਮਿਲੀ ਮਿਲ ਰਹੀ ਹੈ।
ਸਿਕਿਉਰਿਟੀ ਥੋੜਾ ਪਲੀਜ਼। ਉਹਨਾਂ ਦੇ ਨਾਲ ਉਹ ਭਾਈ ਧੱਕੇ ਨਾਲ ਮਾਰ, ਧੱਕੇ ਨਾਲ ਮਾਰ। ਖੇਡ ਜਗਤ ਦੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖਾਂ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਹੈਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਫੈਮਿਲੀ ਮਿਲ ਰਹੀ ਹੈ।
ਸਿਕਿਉਰਿਟੀ ਥੋੜਾ ਪਲੀਜ਼। ਉਹਨਾਂ ਦੇ ਨਾਲ ਉਹ ਭਾਈ ਧੱਕੇ ਨਾਲ ਮਾਰ, ਧੱਕੇ ਨਾਲ ਮਾਰ। ਖੇਡ ਜਗਤ ਦੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖਾਂ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਹੈਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਫੈਮਿਲੀ ਮਿਲ ਰਹੀ ਹੈ।
ਸਿਕਿਉਰਿਟੀ ਥੋੜਾ ਪਲੀਜ਼। ਉਹਨਾਂ ਦੇ ਨਾਲ ਮਹਿੰਦਰ ਭਗਤ, ਪਵਨ ਟੀਨੂ,
ਉਹ ਭਾਈ ਧੱਕੇ ਨਾ ਮਾਰ, ਧੱਕੇ ਨਾ ਮਾਰ।
ਪਹੁੰਚੇ ਨੇ। ਖੇਡ ਜਗਤ ਦੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ, ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਰੈੱਡ ਹੁੱਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਉਹ ਫੈਮਿਲੀ ਮਿਲ ਰਹੀ ਹੈ ਪਰਮਾਤਮਾ।
ਸਿਕਿਉਰਿਟੀ ਥੋੜਾ ਪਲੀਜ਼। ਉਹਨਾਂ ਦੇ ਨਾਲ
ਉਹ ਭਾਈ ਧੱਕੇ ਨਾ ਮਾਰ, ਧੱਕੇ ਨਾ ਮਾਰ।
ਪਹੁੰਚੇ ਨੇ। ਖੇਡ ਜਗਤ ਦੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ, ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਰੈੱਡ ਹੁੱਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਉਹ ਫੈਮਿਲੀ ਮਿਲ ਰਹੀ ਹੈ ਪਰਮਾਤਮਾ।
ਸਿਕਿਉਰਿਟੀ ਥੋੜਾ ਪਲੀਜ਼। ਉਹਨਾਂ ਦੇ ਨਾਲ
ਉਹ ਭਾਈ ਧੱਕੇ ਨਾ ਮਾਰ, ਧੱਕੇ ਨਾ ਮਾਰ।
ਪਹੁੰਚੇ ਨੇ। ਖੇਡ ਜਗਤ ਦੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ, ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਰੈੱਡ ਹੁੱਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਉਹ ਫੈਮਿਲੀ ਮਿਲ ਰਹੀ ਹੈ ਪਰਮਾਤਮਾ।
ਸਿਕਿਉਰਿਟੀ ਥੋੜਾ ਪਲੀਜ਼। ਉਹਨਾਂ ਦੇ ਨਾਲ
ਉਹ ਭਾਈ ਧੱਕੇ ਨਾ ਮਾਰ, ਧੱਕੇ ਨਾ ਮਾਰ।
ਪਹੁੰਚੇ ਨੇ। ਖੇਡ ਜਗਤ ਵੱਡੀਆਂ ਹਸਤੀਆਂ ਜਿਹੜੀਆਂ ਨੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ, ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਬੈੱਡ ਉੱਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਫੈਮਿਲੀ ਮਿਲ ਰਹੀ ਹੈ ਪਰਮਾਤਮਾ।
ਸਿਕਿਉਰਿਟੀ ਥੋੜਾ ਪਲੀਜ਼। ਉਹਨਾਂ ਦੇ ਨਾਲ
ਉਹ ਭਾਈ, ਧੱਕੇ ਨਾ ਮਾਰ, ਧੱਕੇ ਨਾ ਮਾਰ।
ਪਹੁੰਚੇ ਨੇ ਖੇਡ ਜਗਤ ਦੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ, ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਬਹੁਤ ਸਾਰੀਆਂ ਮੈਰਾਥਨ ਜਿੱਤੀਆਂ, ਦੇਸ਼ ਦਾ ਝੰਡਾ ਉੱਚਾ ਕੀਤਾ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਭੋਗ ਕੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਇੱਕ ਐਸਾ ਸੁਨੇਹਾ ਸੀ ਕਿ ਆਪਣੇ ਸਰੀਰ ਨੂੰ ਜੇ ਪਿਆਰ ਕਰੋਗੇ ਤਾਂ ਉਮਰਾਂ ਜਿਹੜੀਆਂ ਉਹ ਤੁਹਾਡੇ ਰਾਹ 'ਚ ਨਹੀਂ ਆ ਸਕਦੀਆਂ। ਸੋ ਬੜਾ ਦੁਖਦਾਇਕ ਦਿਨ ਹੈ। ਗਵਰਨਰ ਸਾਹਿਬ ਆਏ ਨੇ, ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਬਹੁਤ ਸਾਰੇ ਸਮਾਜਿਕ ਸ਼ਖਸੀਅਤਾਂ ਆਈਆਂ ਨੇ। ਇਸ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ। ਤੇ ਉਹਨਾਂ ਦੀ ਅੱਜ ਕਿਉਂਕਿ ਸੰਸਕਾਰ ਹੈ, ਭੋਗ ਭੋਗ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ, ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ, ਉਹਨਾਂ ਦੇ ਪਿੰਡ ਦੇ ਸਟੇਡੀਅਮ 'ਚ ਬੁੱਤ, ਤੇ ਕਿਉਂਕਿ ਜਲੰਧਰ ਸਪੋਰਟਸ ਹੱਬ ਹੈ, ਉੱਥੇ ਸਪੋਰਟਸ ਕਾਲਜ ਹੈ, ਉੱਥੇ ਉਹਨਾਂ ਦਾ ਬੁੱਤ ਲਾਇਆ ਜਾਊਗਾ ਤਾਂ ਕਿ ਰਹਿੰਦਿਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ ਤੇ ਲੋਕ ਇਸ ਗੱਲ ਤੋਂ ਸਿੱਖਿਆ ਲੈ ਸਕਣ ਕਿ ਅੱਜ ਕੱਲ੍ਹ ਕਿਉਂਕਿ ਅਸੀਂ ਉਮਰਾਂ ਨੂੰ ਸੱਠ ਸੱਤਰ ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗ ਗਏ, ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ, ਖੇਡਾਂ ਨੂੰ ਜਿਹੜਾ ਉਤਸ਼ਾਹਿਤ ਕੀਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ, ਤੇ ਤਾਂ ਉਮਰਾਂ ਜਿਹੜੀਆਂ ਉਹ ਬਾਰ ਨਹੀਂ ਬਣ ਸਕਦੀਆਂ ਤੁਹਾਡੇ ਸਾਹਮਣੇ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ
ਯੁੱਧ ਨਸ਼ੇ ਵਿਰੁੱਧ ਤੁਸੀਂ ਸ਼ੁਰੂ ਕੀਤਾ, ਉਸ ਦੇ ਵਿੱਚ ਵੀ ਵੱਡਾ ਸਾਥ ਹੈ।
ਬੜਾ ਵੱਡਾ ਯੋਗਦਾਨ ਇਹਨਾਂ ਦਾ ਰਿਹਾ ਹੈ। ਹਰ ਵਕਤ ਮੇਰੇ ਨਾਲ ਗੱਲ ਵੀ ਹੁੰਦੀ ਰਹੀ ਹੈ ਕਿ ਜੋ ਜਿੱਥੇ ਵੀ ਮੇਰੀ ਲੋੜ ਹੋਊਗੀ ਬਤੌਰ ਬ੍ਰਾਂਡ ਐਂਬੈਸਡਰ ਜਾਂ ਬਤੌਰ ਕਿਸੇ ਵੀ ਤਰੀਕੇ ਨਾਲ ਮੇਰਾ ਜੋ ਯੋਗਦਾਨ ਹੋਊਗਾ ਦੇਸ਼ ਦੀ ਜਵਾਨੀ ਨੂੰ ਸਿੱਧੇ ਰਾਹ ਪਾਉਣ ਵਾਸਤੇ ਤਾਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਗਵਰਨਰ ਸਾਹਿਬ ਅੱਜ ਇਕੱਠੇ ਹੋ ਜੀ, ਕੋਈ ਲੱਗ ਰਿਹਾ ਹੋਵੇ ਕਿ ਜਿਹੜੀ ਉਹਨਾਂ ਦੇ ਲਈ ਸੀਐਮ ਸਾਹਿਬ ਨੇ ਵੱਡੇ ਐਲਾਨ ਕੀਤੇ ਨੇ।
क्या है कि फौजा सिंह जी केवल भारत के लिए नहीं।
ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਹੈਡ ਹੁੱਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਬਸ ਉਹ ਫੈਮਿਲੀ ਮਿਲ ਰਹੀ ਹੈ ਪਰਮਾਤਮਾ।
ਵਿਦਾਇਗੀ ਦੇਣ ਦੇ ਲਈ ਉਹਨਾਂ ਦੇ ਨਾਲ ਐਮਐਲਏ ਮਹਿੰਦਰ ਭਗਤ, ਪਵਨ ਟੀਨੂ ਤੇ ਹੋਰ ਬਹੁਤ ਸਾਰੇ ਰਾਜਨੀਤਿਕ ਆਗੂ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ।
ਉਹ ਭਾਈ, ਧੱਕੇ ਨਾ ਮਾਰ, ਧੱਕੇ ਨਾ ਮਾਰ।
ਖੇਡ ਜਗਤ ਦੇ ਵੱਡੀਆਂ ਹਸਤੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ।
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ, ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ ਅੱਜ ਪ੍ਰਧਾਨ ਮੰਤਰੀ ਆਫਿਸ ਤੋਂ, ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ ਮਿੱਠੀ।
ਬਹੁਤ ਸਾਰੀਆਂ ਮੈਰਾਥਨ ਜਿੱਤੀਆਂ, ਦੇਸ਼ ਦਾ ਝੰਡਾ ਉੱਚਾ ਕੀਤਾ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਭੋਗ ਕੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਇੱਕ ਐਸਾ ਸੁਨੇਹਾ ਜੀ ਕਿ ਆਪਣੇ ਸਰੀਰ ਨੂੰ ਜੇ ਪਿਆਰ ਕਰੋਗੇ ਤਾਂ ਉਮਰਾਂ ਜਿਹੜੀਆਂ ਉਹ ਤੁਹਾਡੇ ਰਾਹ 'ਚ ਨਹੀਂ ਆ ਸਕਦੀਆਂ। ਸੋ ਬੜਾ ਦੁਖਦਾਇਕ ਦਿਨ ਹੈ। ਗਵਰਨਰ ਸਾਹਿਬ ਆਏ ਨੇ, ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਬਹੁਤ ਸਾਰੇ ਸਮਾਜਿਕ ਸ਼ਖਸੀਅਤਾਂ ਆਈਆਂ ਨੇ। ਇਸ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ। ਤੇ ਉਹਨਾਂ ਦੀ ਅੱਜ ਕਿਉਂਕਿ ਸੰਸਕਾਰ ਹੈ, ਭੋਗ ਭੋਗ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ, ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ, ਉਹਨਾਂ ਦੇ ਪਿੰਡ ਦੇ ਸਟੇਡੀਅਮ 'ਚ ਬੁੱਤ, ਤੇ ਕਿਉਂਕਿ ਜਲੰਧਰ ਸਪੋਰਟਸ ਹੱਬ ਹੈ, ਉੱਥੇ ਸਪੋਰਟਸ ਕਾਲਜ ਹੈ, ਉੱਥੇ ਉਹਨਾਂ ਦਾ ਬੁੱਤ ਲਾਇਆ ਜਾਊਗਾ ਤਾਂ ਕਿ ਰਹਿੰਦਿਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ ਤੇ ਲੋਕ ਇਸ ਗੱਲ ਤੋਂ ਸਿੱਖਿਆ ਲੈ ਸਕਣ ਕਿ ਅੱਜ ਕੱਲ੍ਹ ਕਿਉਂਕਿ ਅਸੀਂ ਉਮਰਾਂ ਨੂੰ ਸੱਠ ਸੱਤਰ ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗ ਗਏ, ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ, ਖੇਡਾਂ ਨੂੰ ਜਿਹੜਾ ਉਤਸ਼ਾਹਤ ਕੀਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ, ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ, ਤੇ ਤਾਂ ਉਮਰਾਂ ਜਿਹੜੀਆਂ ਉਹ ਬਾਰ ਨਹੀਂ ਬਣ ਸਕਦੀਆਂ ਤੁਹਾਡੇ ਸਾਹਮਣੇ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਯੁੱਧ ਨਸ਼ੇ ਵਿਰੁੱਧ ਤੁਸੀਂ ਸ਼ੁਰੂ ਕੀਤਾ, ਉਸ ਦੇ ਵਿੱਚ ਵੀ ਵੱਡਾ ਸਾਥ ਇਹਨਾਂ ਨੇ ਦਿੱਤਾ ਸੀ।
ਬੜਾ ਵੱਡਾ ਯੋਗਦਾਨ ਇਹਨਾਂ ਦਾ ਰਿਹਾ ਹੈ। ਹਰ ਵਕਤ ਮੇਰੇ ਨਾਲ ਗੱਲ ਵੀ ਹੁੰਦੀ ਰਹੀ ਹੈ ਕਿ ਜੋ ਜਿੱਥੇ ਵੀ ਮੇਰੀ ਲੋੜ ਹੋਊਗੀ ਬਤੌਰ ਬ੍ਰਾਂਡ ਐਂਬੈਸਡਰ ਜਾਂ ਬਤੌਰ ਕਿਸੇ ਵੀ ਤਰੀਕੇ ਨਾਲ ਮੇਰਾ ਜੋ ਯੋਗਦਾਨ ਹੋਊਗਾ ਦੇਸ਼ ਦੀ ਜਵਾਨੀ ਨੂੰ ਸਿੱਧੇ ਰਾਹ ਪਾਉਣ ਵਾਸਤੇ, ਤਾਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਗਵਰਨਰ ਸਾਹਿਬ ਅੱਜ ਇਕੱਠੇ ਹੋ ਜੀ, ਕੋਈ ਲੱਗ ਰਿਹਾ ਹੋਵੇ ਕਿ ਜਿਹੜੀ ਉਹਨਾਂ ਦੇ ਲਈ ਸੀਐਮ ਸਾਹਿਬ ਨੇ ਵੱਡੇ ਐਲਾਨ ਕੀਤੇ ਨੇ।
क्या है कि फौजा सिंह जी केवल भारत के लिए नहीं।
ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਹੈਡ ਹੁੱਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਬਸ ਉਹ ਫੈਮਿਲੀ ਮਿਲ ਰਹੀ ਹੈ ਪਰਮਾਤਮਾ।
ਵਿਦਾਈ ਦੇਣ ਦੇ ਲਈ ਉਹਨਾਂ ਦੇ ਨਾਲ ਐਮਐਲਏ ਮਹਿੰਦਰ ਭਗਤ, ਪਵਨ ਟੀਨੂ ਤੇ ਹੋਰ ਬਹੁਤ ਸਾਰੇ ਰਾਜਨੀਤਿਕ ਆਗੂ ਜਿਹੜੇ ਨੇ ਪਹੁੰਚੇ ਨੇ।
ਉਹ ਭਾਈ, ਧੱਕੇ ਨਾ ਮਾਰ, ਧੱਕੇ ਨਾ ਮਾਰ।
ਖੇਡ ਜਗਤ ਦੇ ਵੱਡੀਆਂ ਹਸਤੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ।
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖਾਂ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਬਹੁਤ ਸਾਰੀਆਂ ਮੈਰਾਥਨ ਜਿੱਤੀਆਂ, ਦੇਸ਼ ਦਾ ਝੰਡਾ ਉੱਚਾ ਕੀਤਾ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਭੋਗ ਕੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਇੱਕ ਐਸਾ ਸੁਨੇਹਾ ਜੀ ਕਿ ਆਪਣੇ ਸਰੀਰ ਨੂੰ ਜੇ ਪਿਆਰ ਕਰੋਗੇ ਤਾਂ ਉਮਰਾਂ ਜਿਹੜੀਆਂ ਉਹ ਤੁਹਾਡੇ ਰਾਹ 'ਚ ਨਹੀਂ ਆ ਸਕਦੀਆਂ। ਸੋ ਬੜਾ ਦੁਖਦਾਇਕ ਦਿਨ ਹੈ। ਗਵਰਨਰ ਸਾਹਿਬ ਆਏ ਨੇ, ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਬਹੁਤ ਸਾਰੇ ਸਮਾਜਿਕ ਸ਼ਖਸੀਅਤਾਂ ਆਈਆਂ ਨੇ। ਇਸ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ। ਤੇ ਉਹਨਾਂ ਦੀ ਅੱਜ ਕਿਉਂਕਿ ਸੰਸਕਾਰ ਹੈ, ਭੋਗ ਭੋਗ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ, ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ, ਉਹਨਾਂ ਦੇ ਪਿੰਡ ਦੇ ਸਟੇਡੀਅਮ 'ਚ ਬੁੱਤ, ਤੇ ਕਿਉਂਕਿ ਜਲੰਧਰ ਸਪੋਰਟਸ ਹੱਬ ਹੈ, ਉੱਥੇ ਸਪੋਰਟਸ ਕਾਲਜ ਹੈ, ਉੱਥੇ ਉਹਨਾਂ ਦਾ ਬੁੱਤ ਲਾਇਆ ਜਾਊਗਾ ਤਾਂ ਕਿ ਰਹਿੰਦਿਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ ਤੇ ਲੋਕ ਇਸ ਗੱਲ ਤੋਂ ਸਿੱਖਿਆ ਲੈ ਸਕਣ ਕਿ ਅੱਜ ਕੱਲ੍ਹ ਕਿਉਂਕਿ ਅਸੀਂ ਉਮਰਾਂ ਨੂੰ ਸੱਠ ਸੱਤਰ ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗ ਗਏ, ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ, ਖੇਡਾਂ ਨੂੰ ਜਿਹੜਾ ਉਤਸ਼ਾਹਿਤ ਕੀਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ, ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ, ਤੇ ਤਾਂ ਉਮਰਾਂ ਜਿਹੜੀਆਂ ਉਹ ਬਾਰ ਨਹੀਂ ਬਣ ਸਕਦੀਆਂ ਤੁਹਾਡੇ ਸਾਹਮਣੇ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ।
ਯੁੱਧ ਨਸ਼ੇ ਵਿਰੁੱਧ ਤੁਸੀਂ ਸ਼ੁਰੂ ਕੀਤਾ, ਉਸ ਦੇ ਵਿੱਚ ਵੀ ਵੱਡਾ ਸਾਥ ਇਹਨਾਂ ਨੇ ਦਿੱਤਾ ਸੀ।
ਬੜਾ ਵੱਡਾ ਯੋਗਦਾਨ ਇਹਨਾਂ ਦਾ ਰਿਹਾ ਹੈ। ਹਰ ਵਕਤ ਮੇਰੇ ਨਾਲ ਗੱਲ ਵੀ ਹੁੰਦੀ ਰਹੀ ਹੈ ਕਿ ਜੋ ਜਿੱਥੇ ਵੀ ਮੇਰੀ ਲੋੜ ਹੋਊਗੀ ਬਤੌਰ ਬ੍ਰਾਂਡ ਐਂਬੈਸਡਰ ਜਾਂ ਬਤੌਰ ਕਿਸੇ ਵੀ ਤਰੀਕੇ ਨਾਲ ਮੇਰਾ ਜੋ ਯੋਗਦਾਨ ਹੋਊਗਾ ਦੇਸ਼ ਦੀ ਜਵਾਨੀ ਨੂੰ ਸਿੱਧੇ ਰਾਹ ਪਾਉਣ ਵਾਸਤੇ, ਤਾਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਹਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਅ, ਗਵਰਨਰ ਸਾਹਿਬ ਅੱਜ ਇਕੱਠੇ ਹੋ ਜੀ, ਕੋਈ ਲੱਗ ਰਿਹਾ ਹੋਵੇ ਕਿ ਜਿਹੜੀ ਉਹਨਾਂ ਦੇ ਲਈ ਸੀਐਮ ਸਾਹਿਬ ਨੇ ਵੱਡੇ ਐਲਾਨ ਕੀਤੇ ਨੇ?
क्या है कि फौजा सिंह जी केवल भारत के लिए नहीं।
ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਹੈਡ ਹੁੱਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਬਸ ਉਹ ਫੈਮਿਲੀ ਮਿਲ ਰਹੀ ਹੈ ਪਰਮਾਤਮਾ।
ਵਿਦਾਈ ਦੇਣ ਦੇ ਲਈ ਉਹਨਾਂ ਦੇ ਨਾਲ ਐਮਐਲਏ ਮਹਿੰਦਰ ਭਗਤ, ਪਵਨ ਟੀਨੂ ਤੇ ਹੋਰ ਬਹੁਤ ਸਾਰੇ ਰਾਜਨੀਤਿਕ ਆਗੂ ਜਿਹੜੇ ਨੇ ਪਹੁੰਚੇ ਨੇ।
ਉਹ ਭਾਈ, ਧੱਕੇ ਨਾ ਮਾਰ, ਧੱਕੇ ਨਾ ਮਾਰ।
ਖੇਡ ਜਗਤ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ, ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਅ, ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਅੱਖ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ ਅੱਜ ਪ੍ਰਧਾਨ ਮੰਤਰੀ ਆਫਿਸ ਤੋਂ, ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ
ਬਹੁਤ ਸਾਰੀਆਂ ਮੈਰਾਥਨ ਜਿੱਤੀਆਂ, ਦੇਸ਼ ਦਾ ਝੰਡਾ ਉੱਚਾ ਕੀਤਾ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਭੋਗ ਕੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਇੱਕ ਐਸਾ ਸੁਨੇਹਾ ਜੀ ਕਿ ਆਪਣੇ ਸਰੀਰ ਨੂੰ ਜੇ ਪਿਆਰ ਕਰੋਗੇ ਤਾਂ ਉਮਰਾਂ ਜਿਹੜੀਆਂ ਉਹ ਤੁਹਾਡੇ ਰਾਹ 'ਚ ਨਹੀਂ ਆ ਸਕਦੀਆਂ। ਸੋ ਬੜਾ ਦੁਖਦਾਇਕ ਦਿਨ ਹੈ। ਗਵਰਨਰ ਸਾਹਿਬ ਆਏ ਨੇ, ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਬਹੁਤ ਸਾਰੇ ਸਮਾਜਿਕ ਸ਼ਖਸੀਅਤਾਂ ਆਈਆਂ ਨੇ। ਇਸ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ। ਤੇ ਉਹਨਾਂ ਦੀ ਅੱਜ ਕਿਉਂਕਿ ਸੰਸਕਾਰ ਹੈ, ਭੋਗ ਭੋਗ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ, ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ, ਉਹਨਾਂ ਦੇ ਪਿੰਡ ਦੇ ਸਟੇਡੀਅਮ 'ਚ ਬੁੱਤ, ਤੇ ਕਿਉਂਕਿ ਜਲੰਧਰ ਸਪੋਰਟਸ ਹੱਬ ਹੈ, ਉੱਥੇ ਸਪੋਰਟਸ ਕਾਲਜ ਹੈ, ਉੱਥੇ ਉਹਨਾਂ ਦਾ ਬੁੱਤ ਲਾਇਆ ਜਾਊਗਾ ਤਾਂ ਕਿ ਰਹਿੰਦਿਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ ਤੇ ਲੋਕ ਇਸ ਗੱਲ ਤੋਂ ਸਿੱਖਿਆ ਲੈ ਸਕਣ ਕਿ ਅੱਜ ਕੱਲ੍ਹ ਕਿਉਂਕਿ ਅਸੀਂ ਉਮਰਾਂ ਨੂੰ ਸੱਠ ਸੱਤਰ ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗ ਗਏ, ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ, ਖੇਡਾਂ ਨੂੰ ਜਿਹੜਾ ਉਤਸ਼ਾਹਿਤ ਕੀਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ, ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ, ਤੇ ਤਾਂ ਉਮਰਾਂ ਜਿਹੜੀਆਂ ਉਹ ਬਾਰ ਨਹੀਂ ਬਣ ਸਕਦੀਆਂ ਤੁਹਾਡੇ ਸਾਹਮਣੇ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ
ਯੁੱਧ ਨਸ਼ੇ ਵਿਰੁੱਧ ਤੁਸੀਂ ਸ਼ੁਰੂ ਕੀਤਾ, ਉਸ ਦੇ ਵਿੱਚ ਵੀ ਵੱਡਾ ਸਾਥ ਇਹਨਾਂ ਨੇ ਦਿੱਤਾ ਸੀ।
ਹਾਂ। ਬੜਾ ਵੱਡਾ ਯੋਗਦਾਨ ਇਹਨਾਂ ਦਾ ਰਿਹਾ ਹੈ। ਹਰ ਵਕਤ ਮੇਰੇ ਨਾਲ ਗੱਲ ਵੀ ਹੁੰਦੀ ਰਹੀ ਹੈ ਕਿ ਜੋ ਜਿੱਥੇ ਵੀ ਮੇਰੀ ਲੋੜ ਹੋਊਗੀ ਬਤੌਰ ਬ੍ਰਾਂਡ ਐਂਬੈਸਡਰ ਜਾਂ ਬਤੌਰ ਕਿਸੇ ਵੀ ਤਰੀਕੇ ਨਾਲ ਮੇਰਾ ਜੋ ਯੋਗਦਾਨ ਹੋਊਗਾ ਦੇਸ਼ ਦੀ ਜਵਾਨੀ ਨੂੰ ਸਿੱਧੇ ਰਾਹ ਪਾਉਣ ਵਾਸਤੇ, ਤਾਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਹਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਗਵਰਨਰ ਸਾਹਿਬ ਅੱਜ ਇਕੱਠੇ ਹੋ ਜੀ, ਕੋਈ ਲੱਗ ਰਿਹਾ ਹੋਵੇ ਕਿ ਜਿਹੜੀ ਉਹਨਾਂ ਦੇ ਲਈ ਸੀਐਮ ਸਾਹਿਬ ਨੇ ਵੱਡੇ ਐਲਾਨ ਕੀਤੇ ਨੇ?
क्या है कि फौजा सिंह जी केवल भारत के लिए नहीं।
ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਹੁਣੇ ਹੁਣੇ ਇੱਥੇ ਪਹੁੰਚੇ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ।
ਹਾਂ, ਬੈੱਡ ਉੱਡ ਪਾਇਆ ਮੈਂ ਬਸ। ਹਾਂ ਹਾਂ ਹਾਂ, ਬਸ ਉਹ ਫੈਮਿਲੀ ਮਿਲ ਰਹੀ ਹੈ ਭਗਵੰਤ।
ਵਿਦਾਇਗੀ ਦੇਣ ਦੇ ਲਈ ਉਹਨਾਂ ਦੇ ਨਾਲ ਐਮਐਲਏ ਮਹਿੰਦਰ ਭਗਤ, ਪਵਨ ਟੀਨੂ ਤੇ ਹੋਰ ਬਹੁਤ ਸਾਰੇ ਰਾਜਨੀਤਿਕ ਆਗੂ ਜਿਹੜੇ ਨੇ ਇੱਥੇ ਪਹੁੰਚੇ ਨੇ।
ਉਹ ਭਾਈ, ਧੱਕੇ ਨਾ ਮਾਰ, ਧੱਕੇ ਨਾ ਮਾਰ।
ਖੇਡ ਜਗਤ ਦੇ ਵੱਡੀਆਂ ਹਸਤੀਆਂ ਜਿਹੜੀਆਂ ਨੇ
ਰਵੀ, ਇੱਧਰ ਆਇਓ।
ਉਹਨਾਂ ਦੀ ਜੀਵਨੀ, ਫੌਜਾ ਸਿੰਘ ਦੀ ਜੀਵਨੀ ਮਹਾਨ ਪੱਤਰਕਾਰ ਖੁਸ਼ਵੰਤ ਸਿੰਘ ਨੇ ਲਿਖੀ ਸੀ।
ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ, ਜ਼ਰੂਰ ਜਿਹੜਾ ਕਿ ਜਿੱਦਣ।